ਅੱਜ ਜਿਹੜੀ ਵੀਡੀਓ ਅਸੀਂ ਲੈ ਕੇ ਆਏ ਹਾਂ ਜੀ, ਉਹਦੇ ਵਿੱਚ ਦੁਕਾਨ ਤੇ ਡਬਲ ਸਟੋਰੀ ਹਾਊਸ ਬਣਿਆ ਹੋਇਆ ਜੀ। ਜੇਕਰ ਤੁਸੀਂ ਵੀ ਕੋਈ ਘਰ, ਮਕਾਨ ਜਾਂ ਕੋਈ ਜ਼ਮੀਨ ਸੇਲ ਕਰਨੀ ਹੈ ਤਾਂ ਸਾਡਾ WhatsApp number note ਕਰ ਲਓ। ਇਹ ਚੈਨਲ ਦਾ WhatsApp number ਹੈ ਜੀ 9877988446, 9877988446 ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਵਧੀਆ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਭੇਜ ਦਿਓ ਜੀ। ਉਸ ਤੋਂ ਬਾਅਦ ਅਸੀਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ ਜੀ। ਇਹ ਦੁਕਾਨ ਤੇ ਘਰ ਜਮਾ ਰੋਡ ਦੇ ਉੱਤੇ ਹੈ ਜੀ, ਜਿਹੜਾ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਦੁਕਾਨ ਅਤੇ ਘਰ, ਡਬਲ ਸਟੋਰੀ ਘਰ ਹੈ, ਇਹ ਜਮਾ ਰੋਡ ਦੇ ਉੱਤੇ ਹੈ ਜੀ। ਦੁਕਾਨ ਦਾ ਸਾਈਜ਼ ਹੈ 15 ਬਾਏ 70 ਤੇ ਘਰ ਪਿੱਛੇ 125 ਗਜ਼ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਦੋ ਰੂਮ ਨੇ ਗਰਾਊਂਡ ਫਲੋਰ ਤੇ, ਵਾਸ਼ਰੂਮ, ਕਿਚਨ, ਦੋ ਰੂਮ ਉੱਪਰ ਨੇ, ਵਾਸ਼ਰੂਮ, ਕਿਚਨ। ਏਰੀਆ ਜੀ ਧੂਰੀ ਬਲਵਾਨ ਵਾਲਾ ਅੱਡਾ, ਪਾਰਕਿੰਗ ਲਈ ਪੂਰੀ ਖੁੱਲੀ ਜਗ੍ਹਾ ਜੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਸਾਰੀ ਵੀਡੀਓ ਬਣਾ ਕੇ ਭੇਜੀ ਇਸ ਵੀਰ ਨੇ ਜੀ, A to Z ਸਾਰਾ ਕੰਮ ਹੋਇਆਗਾ, ਟੂਟੀਆਂ ਵਗੈਰਾ, ਬਿਜਲੀ ਪਾਣੀ ਦਾ, ਜੋੜੀਆਂ ਦਾ, ਪੱਥਰ ਦਾ, ਮਤਲਬ ਕਿ ਸਾਰਾ ਵਰਕ ਹੋਇਆ ਕੋਠੀ ਤੇ A to Z। ਬਸ ਤੁਹਾਨੂੰ ਜਾ ਕੇ ਬਸ ਰਹਿਣਾ ਹੀ ਹੈ ਮਾਲਕ ਵੀਰ ਨਾਲ ਡੀਲ ਕਰਕੇ ਜੀ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ, 90 ਲੱਖ ਰੁਪਇਆ ਡਿਮਾਂਡ ਹੈ ਜੀ ਟੋਟਲ। 90 ਲੱਖ ਰੁਪਏ ਡਿਮਾਂਡ ਰੱਖੀ ਗਈ ਟੋਟਲ। ਤੇ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਨੋਟ ਕਰ ਸਕਦੇ ਹੋ, 75280 99498, 75280 99498। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੁਕਾਨ ਅਤੇ ਡਬਲ ਸਟੋਰੀ ਘਰ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।